ਵੀ ਅਸੀਂ ਸੱਚੇ ਦੇਵਾ ਜੀ ਦੇ ਘਰ ਆਏ ਹੈ ਇਹਨਾਂ ਨੇ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਇਹਨਾਂ ਦਾ ਜੁਆਇਨ ਕਰਨ ਦਾ ਇੱਕ ਬਹੁਤ ਵੱਡਾ ਗੱਲ ਸੀ ਵੀ ਇਹ ਕਹਿੰਦੇ ਅਸੀਂ ਜਦੋਂ ਵੀ ਕੋਠੀ ਜਾਂਦੇ ਹਾਂ ਸਾਨੂੰ ਮੈਡਮ ਨਾਲ ਦੀ ਨਾਲ ਮਿਲਦੇ ਆ ਮਿੱਤਰ ਜੀ ਨਾਲ ਦੀ ਨਾਲ ਮਿਲਦੇ ਆ ਸਾਨੂੰ ਉਹ ਝਿਜਕ ਨਹੀਂ ਜੋ ਪਹਿਲਾਂ ਕਿਸੇ ਜਿਹੜੇ ਪੁਰਾਣੇ ਐਮਐਲਏ ਦੇ ਘਰੇ ਜਾਣ ਦੀ ਲੋਕਾਂ ਨੂੰ ਝਿਜਕ ਸੀ ਪਾਰਟੀ ਨੇ ਆਂਦੇ ਇਥੇ ਡਰ ਚੱਕਦਾ ਜਿਹੜਾ ਕਿ ਪਹਿਲਾਂ ਲੋਕਾਂ ਦੇ ਸਿਰ ਤੇ ਡਰ ਸੀ ਪਰਚਿਆਂ ਦਾ ਵਪਾਰੀਆਂ ਨੂੰ ਡਰ ਸੀ ਅਫਸਰਾਂ ਦਾ ਦੇਖੋ ਹਰ ਇਨਸਾਨ ਕਿਸੇ ਨਾ ਕਿਸੇ ਨਾਲ ਜੁੜਿਆ ਹੁੰਦਾ ਹੈ ਔਰ ਟਾਈਮ ਟੂ ਟਾਈਮ ਚੇਂजेस ਆਂਦੇ ਰਹਿੰਦੀ ਹੈ ਕੋਈ ਵੀ ਇਨਸਾਨ ਨੂੰ ਜਦੋਂ ਕੋਈ ਉਹਨਾਂ ਨੂੰ ਉਹਨਾਂ ਤੋਂ ਚੰਗਾ ਲੱਗੇ ਜਾਂ ਜਿਹਦੇ ਨਾਲ ਜੁੜਿਆ ਉਹਦੀਆਂ ਗੰਦੀਆਂ ਕਾਸ਼ਤਾਨੀਆਂ ਲੋਕਾਂ ਨੂੰ ਪਤਾ ਲੱਗ ਜਾ ਤਾਂ ਲੋਕ ਸਾਥ ਛੱਡ ਜਾਂਦੇ ਨੇ ਪੁਰਾਣੇ ਸਾਥੀ ਤਾਂ ਸਾਥ ਛੱਡਦੇ ਆ ਤੋ ਉਹਨਾਂ ਦੀਆਂ ਗੰਦੀਆਂ ਹਰਕਤਾਂ ਕਿ ਉਹਨਾਂ ਦੀ ਨੇਚਰ ਹੈ ਵੀ ਯੂਜ਼ ਕਰੋ ਥਰੋ ਕਰੋ ਇਸ ਕਰਕੇ ਲੋਕ ਉਹਨਾਂ ਦਾ ਸਾਥ ਛੱਡਦੇ ਜਾਗੇ। ਪਾਜਪਾ ਦੇ ਰਾਜਪੁਰਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਨ ਨੂੰ ਉਸ ਵੇਲੇ ਵੱਡਾ ਝਟਕਾ ਲੱਗ ਜਾਂਦਾ ਹੈ ਜਦੋਂ ਉਹਨਾਂ ਦੇ ਸਾਥੀ ਮਨੋਹ ਲਾਲ ਸਚਦੇਵਾ ਉਹਨਾਂ ਦਾ ਸਾਥ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ ਤਦ ਆਜ਼ੇ ਕਿ ਰਾਜਪੁਰਾ ਤੋਂ ਵਿਧਾਇਕਾ ਨੀਨਾ ਮਿੱੱਤਲ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ ਇਸ ਮੌਕੇ ਤੇ ਮਨੋਹਰ ਲਾਲ ਸਚਦੇਵਾ ਨੇ ਕਿ ਕੁਝ ਕਿਹਾ ਆਓ ਸੁਣਦੇ ਹਾਂ ਮੈਂ ਇੱਥੇ ਮੈਡਮ ਜੀ ਦਾ ਆਣ ਕੇ ਬਹੁਤ ਧੰਨਵਾਦ ਕਰਦਾ ਹਾਂ ਮਿੱੱਤਲ ਸਾਹਿਬ ਦਾ ਵੀ ਇੱਥੇ ਚਰਨ ਪਾਣੇ ਸਾਡੇ ਬੈਣ ਵਰਗੀ ਨੇ ਔਰ ਜੋ ਵੀ ਸਾਡੀ ਡਿਊਟੀ ਲਾਂਗੇ ਇੱਕ ਇੱਕ ਵੋਟ ਇਹਨਾਂ ਦੀ ਝੋਲੀ ਵਿੱਚ ਪਾਵਾਂਗੇ ਜੀ ਮੈਨੂੰ ਬਹੁਤ ਖੁਸ਼ੀ ਹੋਈ ਹੈ ਸਾਡੀ ਬੈਣ ਇੱਥੇ ਆ ਕੇ ਕਿ ਤੁਸੀਂ ਕਾਫੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਹੋ ਇਹਨਾਂ ਦਾ ਦੇ ਜੀ ਕਿਸ ਤਰ੍ਹਾਂ ਰਹੇਗਾ ਬਹੁਤ ਅੱਛਾ ਰਹੇਗਾ ਜੀ ਅੱਛੇ ਮੰਦੇ ਨਾਲ ਅੱਛਾ ਹੀ ਰਹੇਗਾ ਜੀ ਹਾਂਜੀ ਕਿਹੜੀਆਂ ਚੀਜ਼ਾਂ ਦੇਖ ਕੇ ਤੁਸੀਂ ਇਹ ਜਾਣਬਤ ਵੀ ਪਾਣੀ ਇਹਨਾਂ ਦੇ ਕੰਮਕਾਰ ਦੇਖ ਕੇ ਜੀ ਸਾਡੇ ਅਸੀਂ ਜਦੋਂ ਇੱਥੇ 2 ਸਾਲ ਪਹਿਲੇ ਮਕਾਨ ਪਏ ਅਸੀਂ ਖੱਡੇ ਸੀ ਹੋਰ ਬੰਦਿਆਂ ਦੀ ਪਾਰਟੀ ਸੀ ਆਮ ਪਾਰਟੀ ਨਹੀਂ ਸੀ ਜਦੋਂ ਇਹਦੇ ਆਮ ਪਾਰਟੀ ਆਇਆ ਤੇ ਦਮ ਸਵਰਗ ਬਣਾ ਦਿੱਤਾ ਜੀ ਹਾਂਜੀ ਉਤੇ ਦੂਜੇ ਪਾਸੇ ਰਾਜਪ੍ਰਧ ਵਿਧਾਇਕਾ ਨੀਨਾ ਮਿੱਤਲ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ ਆਓ ਸੁਣਦੇ ਹਾਂ ਕੀ ਕਹਿਣਾ ਚਾਹੁੰਦੇ ਆ ਕਾਫੀ ਲੰਬੇ ਸਮੇਂ ਤੋਂ ਜਗਦੀਸ਼ ਕੁਮਾਰ ਜੱਗਾ ਦੇ ਨਾਲ ਜੁੜਿਆ ਹੋਇਆ ਸੀ ਦੇਖੋ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਚਦੇਵਾ ਜੀ ਦੇ ਘਰ ਆ ਕੇ ਸਾਰੇ ਪਰਿਵਾਰ ਨੂੰ ਮਿਲ ਕੇ ਮੈਨੂੰ ਇਹ ਫੀਲ ਹੋ ਰਿਹਾ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਹੀ ਬੈਠੀ ਆ ਤਾਂ ਬਹੁਤ ਅੱਛਾ ਲੱਗ ਰਿਹਾ ਹੈ ਜਿਵੇਂ ਜਿਵੇਂ ਇਲੈਕਸ਼ਨ ਟਾਈਮ ਆ ਰਿਹਾ ਹੈ ਅੱਗੇ ਅੱਗੇ ਸਰਗਰਮੀਆਂ ਵੱਧ ਰਹੀਆਂ ਹਨ ਪਰ ਜਿੱਦਨ ਸਚਦੇਵਾ ਜੀ ਨੇ ਆਮ ਆਦੀ ਪਾਰਟੀ ਜੁਆਇਨ ਕੀਤੀ ਸੀ ਉਸ ਦਿਨ ਤੋਂ ਹੀ ਕਿਹਾ ਸੀ ਕਿ ਅੱਜ ਮੈਂ ਕੋਈ ਪਾਰਟੀ ਨਹੀਂ ਜੁਆਇਨ ਕਰ ਰਹੀ ਆਪਣੇ ਭੈਣ ਨੂੰ ਜੁਆਇਨ ਕਰ ਰਹੀ ਆ ਪਰ ਉਹ ਵਾਦਾ ਪੂਰਾ ਨਿਭਾ ਰਿਆ ਔਰ ਪੂਰੀ ਮਿਹਨਤ ਕਰ ਰਿਹਾ ਆ ਆਣ ਵਾਲੇ ਨ ਜੋ ਮਾਨਸਮਾਨ ਬਿਲਕੁਲ ਜੀ ਬਿਲਕੁਲ ਜੋ ਡਿਜ਼ਰਵ ਕਰਦੇ ਉਹਨਾਂ ਨੂੰ ਜਰੂਰ ਮਿਲੇਗੀ ਔਰ ਆਮ ਆਦੀ ਪਾਰਟੀ ਮਾਨਸਮਾਨ ਪੂਰਾ ਦਿੰਦੀ ਹੈ ਔਰ ਪੂਰਾ ਦੇਗੀ ਜੋ ਮਿਹਨਤ ਕਰਦੇ ਉਹਨਾਂ ਨੂੰ ਜਰੂਰ ਮਿਲੇਗੀ ਮੈਡਮ ਜਿੱਤਾਂ ਇਹਨਾਂ ਨੇ ਦੱਸਿਆ ਜਦ ਇਹਨਾਂ ਨੇ ਘਰ ਬਣਾਇਆ ਇੱਥੇ ਸਾਰੇ ਪਾਸੇ ਖੱਡੇ ਸੀਗੇ ਹੁਣ ਸਰਕਾਰੀ ਤੁਹਾਡੀ ਸਰਕਾਰ ਆਈ ਹੈ ਤੇ ਇੱਥੇ ਸਾਰੇ ਕੰਮ ਮੁਕੰਮਲ ਹੋ ਗਏ ਆ ਇਹ ਚੀਜ਼ ਦੇਖ ਕੇ ਇੱਥੇ ਆਏ ਆ ਜਿਹਦੇ ਅੱਗੇ ਜਿਹੜੇ ਕੰਮ ਪੈਂਡਿੰਗ ਰਹਿ ਗਏ ਉਹ ਕੱ ਤੋਂ ਸ਼ੁਰੂ ਹੋਣਗੇ ਤੁਸੀਂ ਇਲੈਕਸ਼ਨ ਕਰਕੇ ਕੰਮ ਬੰਦ ਦੇਖੋ ਬਹੁਤ ਜਲਦੀ ਹੋ ਜਾਣਗੇ ਆਲਮੋਸਟ 7 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕ ਕਰਵਾਏ ਸੀਗੇ ਸਾਰੇ तकरीबन ਹੋ ਕੰਪਲੀਟ ਹੋ ਚੁੱਕੇ ਹੈ ਮੈਂ ਕਹਨੀ ਹੈ ਵੀ 95% ਪੂਰਾ ਹੋ ਚੁੱਕਿਆ ਜੇ ਥੋੜਾ ਬੋਤਾ ਰਹਿ ਗਿਆ ਉਹ ਕੋੜ ਖਤਮ ਹੋਣ ਤੋਂ ਬਾਅਦ ਜਲਦੀ ਹੀ ਉਹ ਪੂਰਾ ਹੋ ਜਾਏਗਾ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਵੀ ਅਸੀਂ ਸੱਚੇ ਦੇਵਾ ਜੀ ਦੇ ਘਰ ਆਏ ਹੈ ਇਹਨਾਂ ਨੇ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਇਹਨਾਂ ਦਾ ਜੁਆਇਨ ਕਰਨ ਦਾ ਇੱਕ ਬਹੁਤ ਵੱਡਾ ਗੱਲ ਸੀ ਵੀ ਇਹ ਕਹਿੰਦੇ ਅਸੀਂ ਜਦੋਂ ਵੀ ਕੋਠੀ ਜਾਂਦੇ ਆ ਸਾਨੂੰ ਮੈਡਮ ਨਾਲ ਦੀ ਨਾਲ ਮਿਲਦੇ ਆ ਮਿੱਤਰ ਜੀ ਨਾਲ ਦੀ ਨਾਲ ਮਿਲਦੇ ਆ ਸਾਨੂੰ ਉਹ ਝਿਜਕ ਨਹੀਂ ਜੋ ਪਹਿਲਾਂ ਕਿਸੇ ਜਿਹੜੇ ਪੁਰਾਣੇ ਐਮਐਲਏ ਦੇ ਘਰੇ ਜਾਣ ਦੀ ਲੋਕਾਂ ਨੂੰ ਝਿਜਕ ਸੀ ਜਾਂ ਲੋਕ ਕਹਿੰਦੇ ਸੀ ਵੀ ਇਹਨਾਂ ਨੇ ਮਿਲਣਾ ਨਹੀਂ ਇਹ ਖੁਦ ਇਹਨਾਂ ਨੇ ਬਾਜ਼ਾਰ 'ਚ ਕਿਹਾ ਸੀ ਬਸ ਤਾਂ ਜਾਣਾ ਸਿੱਧੇ ਦਰਵਾਜ਼ੇ ਖੁੱਲੇ ਐ ਜਾ ਕੇ ਹੱਥ ਵੜ ਕੇ ਕਹਿੰਨੇ ਆ ਕੰਮ ਕਰਾਓ ਜੀ ਇਹਨਾਂ ਨੇ ਉਹ ਚੀਜ਼ ਦੇਖੀ ਐ ਤੇ ਉਸ ਕਾਰਨ ਇਹ ਪਾਰਟੀ 'ਚ ਲੱਗੇ ਔਰ ਪਾਰਟੀ ਦੇ ਜਿਹੜੇ ਕੰਮ ਹੋ ਰਹੇ ਨੇ ਬੋਲ ਬਲਈਆ ਪਾਰਟੀ ਨੇ ਆਂਦੇ ਇਥੇ ਡਰ ਚੱਕਤਾ ਜਿਹੜਾ ਕਿ ਪਹਿਲਾਂ ਲੋਕਾਂ ਦੇ ਸਿਰ ਤੇ ਡਰ ਸੀ ਪਰਚਿਆਂ ਦਾ ਵਪਾਰੀਆਂ ਨੂੰ ਡਰ ਸੀ ਅਫਸਰਾਂ ਦਾ ਮੈਡਮ ਨਿੰਦਾ ਮਿੱਤਲ ਨੇ ਸਰਕਾਰ ਵੱਲੋਂ ਅਨਸਾਰ ਇਹ ਢਾਰ ਲੋਕਾਂ ਦਾ ਚੱਕਦਾ ਉਹ ਸਾਰੀਆਂ ਖੁਸ਼ੀਆਂ ਨੂੰ ਦੇਖਦੇ ਇਹ ਲੋਕ ਅੱਗੇ ਆਏ ਇੱਕ ਦਿਨ ਚ ਦੋ ਤਮਾਕੇ ਕਿਤੇ ਅੱਗੇ ਹੋਰ ਕਿੰਨੇ ਤਮਾਕੇ ਕਰਨ ਜਾ ਰਹੇ ਹੋ ਦੇਖੋ ਲੋਕ ਖੁਸ਼ ਹੋ ਰਹੇ ਨੇ ਔਰ ਇਲੈਕਸ਼ਨ ਦਾ ਮਾਹੌਲ ਵਧਦਾ ਜਾ ਰਿਹਾ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਚੰਗੇ ਲੋਕ ਇਕੱਠੇ ਹੋ ਕੇ ਆਂ ਭਗਵੰਤ ਮਾਨ ਜੀ ਦਾ ਜੋ ਨਾਰਾ 13 0 ਦਾ ਉਹਨੂੰ ਪੂਰਾ ਕਰੀਏ ਤਾਂ ਕਿ ਅਸੀਂ ਪਾਰਲੀਮੈਂਟ 'ਚ ਰੋਲਾ ਪਾ ਕੇ ਆਪ ਦੇ ਹੱਕ ਲਿਆ ਸਕੀਏ ਪੰਜਾਬ ਸਰਕਾਰ ਨੂੰ ਜੋ ਵੀ ਸਾਡੇ ਲੋਕਾਂ ਦੇ ਹੱਕ ਆ ਉਹ ਮਿਲਣ ਮਿੱਕਲ ਸਾਹਿਬ ਤੇ ਪਰਿਵਾਰ ਜਿਹੜਾ ਹੈ ਬੜੇ ਕਾਫੀ ਸਮੇਂ ਤੋਂ ਜਗਦੀਸ਼ ਕੁਮਾਰ ਜੱਗਾ ਦੇ ਨਾਲ ਜੁੜਿਆ ਹੋਇਆ ਸੀਗਾ ਅੱਜ ਤੁਹਾਨੂੰ ਦੇਖ ਕੇ ਤੁਹਾਡੇ ਕੰਮ ਦੇਖ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਰਲਿਆ ਕੀ ਕਹਿਣਾ ਚਾਹੋਗੇ ਦੇਖੋ ਹਰ ਇਨਸਾਨ ਕਿਸੇ ਨਾ ਕਿਸੇ ਨਾਲ ਜੁੜਿਆ ਹੁੰਦਾ ਹੈ ਔਰ ਟਾਈਮ ਟੂ ਟਾਈਮ ਚੇਂजेस ਆਉਂਦੇ ਰਹਿੰਦੀ ਹੈ ਕੋਈ ਵੀ ਇਨਸਾਨ ਨੂੰ ਜਦੋਂ ਕੋਈ ਉਹਨਾਂ ਨੂੰ ਉਹਨਾਂ ਤੋਂ ਚੰਗਾ ਲੱਗ ਗਏ ਜਾਂ ਜਿਹਦੇ ਨਾਲ ਜੁੜਿਆ ਉਹਦੀਆਂ ਗੰਦੀਆਂ ਕਾਸ਼ਤਾਨੀਆਂ ਲੋਕਾਂ ਨੂੰ ਪਤਾ ਲੱਗ ਜਾ ਤਾਂ ਲੋਕ ਸਾਥ ਛੱਡ ਜਾਂਦੇ ਨੇ ਹਰ ਬੰਦਾ ਦੇਖਦਾ ਵੀ ਮੈਂ ਕਿਸ ਦੇ ਨਾਲ ਜੁੜਾਂ ਉਹ ਜਿਹਦੇ ਨਾਲ ਜੁੜਿਆ ਉਹ ਤੁ ਚੰਗਾ ਮਿਲਦਾ ਤਾਂ ਹਰ ਆदमी ਸੋਚਦਾ ਮੈਂ ਤੁਹਾਡੇ ਨਾਲ ਹੋਰ ਚੰਗੀ ਤਰ੍ਹਾਂ ਜਾਵਾਂ ਪੁਰਾਣੇ ਸਾਥੀ ਤਾਂ ਸਾਥ ਛੱਡਦੇ ਐ ਕਿ ਉਹਨਾਂ ਦੀਆਂ ਗੰਦੀਆਂ ਹਰਕਤਾਂ ਕਿ ਉਹਨਾਂ ਦੀ ਨੇਚਰ ਹੈ ਵੀ ਯੂਜ਼ ਕਰੋ ਥਰੋ ਕਰੋ ਇਸ ਕਰਕੇ ਲੋਕ ਉਹਨਾਂ ਦਾ ਸਾਥ ਛੱਡਦੇ ਜਾ ਰਹੇ ਐ ਐਕਸ਼ਨ ਪੰਜਾਬ ਅਸਰ ਜੋ ਨਜ਼ਰ ਆਵੇ